ਕੈਨੇਡਾ ਹੁਣ ਫਿਰ ਵਿਕਾਏਗਾ ਜੱਟਾਂ ਦੀਆਂ ਜ਼ਮੀਨਾਂ।
ਸਾਨੂੰ ਇਹ ਲੱਗਦਾ ਸੀ ਵੀ ਟਰੂਡੋ ਸਾਨੂੰ ਵਜ਼ੀਫਾ ਦੇਈ ਜਾਂਦਾ, ਸਾਨੂੰ ਇਹ ਨਹੀਂ ਹੁੰਦਾ ਸੀ ਕਿ ਸਾਡੇ ਬਾਪੂ ਨੇ ਉਹ ਪੈਸੇ ਭਰੇ ਆ।
ਕੈਨੇਡਾ ਸਰਕਾਰ ਨੇ ਆਪਣੇ ਫਾਇਦੇ ਲਈ ਫੈਸਲਾ ਤਾਂ ਕਰ ਲਿਆ, ਪਰ ਇਸ ਦਾ ਸਾਰਾ ਬੋਝ ਹੁਣ ਕੈਨੇਡਾ ਜਾਣ ਵਾਲਿਆਂ ਤੇ ਪਏਗਾ। ਖਬਰ ਤਾਂ ਤੁਸੀਂ ਸਾਰਿਆਂ ਨੇ ਸੁਣੀ ਹੋਏਗੀ ਕਿ ਕੈਨੇਡਾ ਸਰਕਾਰ ਨੇ ਜੀ ਆਈ ਸੀ ਵਧਾ ਕੇ ਦਸ ਹਜ਼ਾਰ ਡਾਲਰ ਤੋਂ ਵੀਹ ਹਜ਼ਾਰ ਡਾਲਰ ਕਰ ਦਿੱਤੀ ਹੈ ਤੇ ਇੱਕੋ ਫੈਸਲੇ 'ਚ ਜੀ ਆਈ ਸੀ ਦੁੱਗਣੀ ਕਰਨੀ ਕੈਨੇਡਾ ਦੀਆਂ ਮੌਜਾਂ ਕਰਾਏਗੀ ਤੇ ਜਵਾਕਾਂ ਦਾ ਦਿਵਾਲਾ ਕਢਾਏਗੀ। ਹਾਲਾਂਕਿ ਇਸ ਪਿੱਛੇ ਸਰਕਾਰ ਦਾ ਕਹਿਣਾ ਹੈ ਕਿ ਜੀ ਆਈ ਸੀ ਬੱਚੇ ਨਹੀਂ ਵਰਤਣੀ ਹੈ, ਅਸੀਂ ਤਾਂ ਸਿਰਫ ਬੱਚੇ ਦਾ ਕੈਨੇਡਾ 'ਚ ਰਹਿਣਾ ਸਹਿਣਾ ਸੌਖਾ ਕਰ ਰਹੇ ਹਾਂ, ਫਾਇਦਾ ਤਾਂ ਬੱਚੇ ਦਾ ਹੀ ਹੈ। ਤੁਹਾਨੂੰ ਦੱਸ ਦਈਏ, ਜੀ ਆਈ ਸੀ ਵਜ਼ੀਫੇ ਦੀ ਤਰ੍ਹਾਂ ਸਟੂਡੈਂਟ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਹਾਲਾਂਕਿ ਇਹ ਬੱਚਿਆਂ ਦੇ ਮਾਪਿਓ ਦੁਆਰਾ ਹੀ ਭਰੇ ਗਏ ਪੈਸੇ ਹੁੰਦੇ ਨੇ, ਜੋ ਕਿ ਸਰਕਾਰ ਮੰਥਲੀ ਬੱਚਿਆਂ ਨੂੰ ਦਿੰਦੀ ਏ। ਤਾਂ ਇਹਦੇ ਚੱਲਦੇ ਕੈਨੇਡਾ 'ਚ ਆਪਣੇ ਪੰਜਾਬੀ ਵੀਰਾਂ ਦਾ ਕਹਿਣਾ ਹੈ ਕਿ ਜੀ ਆਈ ਸੀ ਵਧਣ ਨਾਲ ਬਹੁਤ ਵੱਡਾ ਨੁਕਸਾਨ ਹੈ, ਕਿਉਂਕਿ ਜਦੋਂ ਸਟੂਡੈਂਟ ਬੱਚਿਆਂ ਤੋਂ ਜੀ ਆਈ ਸੀ ਦੇ ਪੈਸੇ ਆਉਂਦੇ ਨੇ ਤਾਂ ਉਹ ਵਧੀਆ ਆਪਣੀ ਐਸ਼ ਲੈਂਦੇ ਨੇ ਤੇ ਕੰਮ ਤਾਂ ਇੱਥੇ ਅੱਗੇ ਨਹੀਂ ਮਿਲਦਾ, ਤੇ ਜੇ ਅੱਗੋਂ ਜੀ ਆਈ ਸੀ ਵੱਧ ਕੇ ਬੱਚਿਆਂ ਨੂੰ ਮਿਲੇਗੀ ਤਾਂ ਉਹਨਾਂ ਜੋ ਕੰਮ ਲੱਭਣ ਦੀ ਕੋਸ਼ਿਸ਼ ਕਰਦੇ ਨੇ ਉਹ ਵੀ ਨਹੀਂ ਕਰਿਆ ਕਰਨੀ, ਕਿਉਂਕਿ ਖਰਚੇ ਜੋਗੇ ਪੈਸੇ ਤਾਂ ਉਹਨਾਂ ਨੂੰ ਮਿਲ ਹੀ ਜਾਇਆ ਕਰਨੇ ਨੇ। ਅੱਗੇ ਦੇਖੋ ਆਪਣੇ ਪੰਜਾਬੀ ਭਰਾ ਦੀ ਇਹ ਵੀਡੀਓ।
ਉਹਨੇ ਬਾਈ ਜੀ, ਜਿਹਦੇ ਚ ਕੈਨੇਡਾ ਆਉਣ ਦਾ ਕੀੜਾ ਨਾ, ਉਹ ਹਰ ਹਾਲ ਦੇ ਵਿੱਚ ਇੱਥੇ ਪਹੁੰਚੂਗਾ ਹੀ ਪਹੁੰਚੂਗਾ। ਜੀਆਈਸੀ ਭਾਵੇਂ ਦੀ ਵੀਹ ਹਜ਼ਾਰ ਦੀ ਪੰਜਾਹ ਹਜ਼ਾਰ ਕਰ ਦੇਣ। ਸੋ ਜੀਆਈਸੀ ਵਧਣ ਦੇ ਨਾਲ ਨੁਕਸਾਨ ਆ, ਫਾਇਦੇ ਨਹੀਂ ਹੋਣੇ, ਕਿਉਂਕਿ ਜਦੋਂ ਸਾਨੂੰ ਜੀਆਈਸੀ ਆਉਂਦੀ ਹੁੰਦੀ ਸੀ ਨਾ, ਸਾਡਾ ਪਾਵਰ ਥੱਲੇ ਨਹੀਂ ਲੱਗਦਾ ਹੁੰਦਾ ਸੀ, ਅਸੀਂ ਮਾੜੇ ਬੰਦੇ ਨੂੰ ਬੁਲਾਉਂਦੇ ਨਹੀਂ ਹੁੰਦੇ ਸੀ।